ਕਿਸਾਨ ਅੰਦੋਲਨ ਦੌਰਾਨ ਕਿਸਾਨਾਂ ਦੇ ਹੱਕ 'ਚ ਬੜਾ ਡਟ ਕੇ ਬੋਲੇ, ਤਾਂ ਤੁਹਾਨੂੰ ਲੱਗਦਾ ਨਹੀਂ ਸੀ ਡਰ ਕੇ ਕਿਤੇ ਮੇਰੇ ਖਿਲਾਫ ਪਾਰਟੀ ਕੋਈ ਐਕਸ਼ਨ ਨਾ ਲੈ ਲਵੇ ਜਾਂ ਮੇਰੀ ਸਿਆਸੀ ਭਵਿੱਖ ਦਾਅ ਤੇ ਨਾ ਲੱਗ ਜਾਏ?
ਮੈਂ ਜਦੋਂ ਚੁਣਾਵ ਲੜਿਆ ਸੀ ਨਾ, ਜਦੋਂ ਕੋਈ ਲੜਨ ਨੂੰ ਤਿਆਰ ਨਹੀਂ ਸੀ, ਨੱਬੇ ਚ ਉਗਰਵਾਦ ਸੀਗਾ, ਨੱਬੇ ਇਕਾਨਵੇਂ ਚ ਤੇਈ ਕੈਂਡੀਡੇਟ ਉਗਰਵਾਦੀਆਂ ਨੇ ਮਾਰਤੇ ਸੀਗੇ।
ਜੀ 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 ਹੂੰ
ਤਾਂ ਕੀ ਹੈ ਕਿ ਡਰ ਡਰ ਸਾਡੇ ਕੁਛ ਨਹੀਂ ਹੁੰਦਾ, ਡਰ ਵਾਲੀ ਰਾਤ ਹੀ ਨਹੀਂ ਪੈਦਾ ਹੋਈ ਸੀ। ਜੋ ਗੱਲ ਹੈ ਉਹ ਕਹਿਣੀ ਹੈ।
ਸੱਤਾਧਾਰੀ ਪਾਰਟੀਆਂ ਦੇ ਸਿਟਿੰਗ ਐਮਪੀ, ਸਿਟਿੰਗ ਐਮਐਲਏ ਛੱਡ ਛੱਡ ਕੇ ਭਾਰਤੀ ਜਨਤਾ ਪਾਰਟੀ ਚ ਆ ਰਹੇ ਨੇ। ਉਹ ਪਾਰਟੀਆਂ ਦੋਸ਼ ਲਾ ਰਹੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਬਾਂਹ ਮਰੋੜ ਕੇ ਉਹਨਾਂ ਲੀਡਰਾਂ ਨੂੰ ਆਪਣੇ ਸ਼ਾਮਲ ਕਰਾ।
ਇਹ ਕਦੇ ਵੀ ਇਹੋ ਜਿਹੀ ਗੱਲ ਨਹੀਂ ਹੁੰਦੀ ਕਿ ਬਾਂਹ ਮਰੋੜੇ ਨਾ। ਤਾਂ ਦੇਖੋ, ਪ੍ਰਜਾਤੰਤਰ ਦੇਸ਼ ਵਿੱਚ ਦੇਸ਼ ਹੈ, ਇਹਦੇ ਵਿੱਚ ਕੋਈ ਕਿਸੇ ਤੋਂ ਨਹੀਂ ਡਰਦਾ।
ਜੀ ਜੀ ਪ੍ਰਕਾਸ਼ ਸਿੰਘ Badal, ਉਹਨਾਂ ਦੇ ਹੁੰਦਿਆਂ ਪਾਰਟੀਆਂ ਦੋਵੇਂ ਮਜ਼ਬੂਤ ਰਹੀਆਂ, ਇਕੱਠੀਆਂ ਰਹੀਆਂ, ਪਰ ਹੁਣ ਹਾਲਾਤ ਪਤਾ ਨਹੀਂ ਐਸੇ ਕਿਉਂ ਬਣੇ।
ਸਾਰੇ ਉਹਨਾਂ ਦੀ ਕਦਰ ਕਰਦੇ ਸੀ, ਉਹਨਾਂ ਦੇ ਵਿਚਾਰ ਅੱਛੇ ਸੀਗੇ, ਸੁਭਾਅ ਅੱਛਾ ਸੀਗਾ ਔਰ ਵਿਧਾਨ ਸਭਾ 'ਚ ਬੋਲਦੇ ਸੀ ਜਾਂ ਕੋਈ ਗੱਲ ਕਰਦੇ ਸੀ ਤਾਂ ਉਹ ਕਿਸਾਨ ਦੀ ਵੀ ਚਿੰਤਾ ਕਰਦੇ ਸੀ, ਉਹ ਮਤਲਬ ਪੰਜਾਬ ਦੀ ਵੀ ਚਿੰਤਾ ਕਰਦੇ ਸੀ ਤੇ ਉਹਨਾਂ ਨੇ ਬੜਾ ਡਿਵੈਲਪਮੈਂਟ ਦੇ ਜਿਹੜੇ ਕੰਮ ਕੀਤੇ Badal ਸਾਹਿਬ ਨੇ ਔਰ ਉਹਨਾਂ ਦੇ ਸੋਚ ਔਰ ਵਿਚਾਰ ਨਾਲ ਲੋਕ ਅੱਛੇ ਸੀ, ਉਹਨਾਂ ਦੀ ਕਦਰ ਕਰਦੇ ਸੀ।
ਜੀ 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 ਜਿਹੜੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਨੇ, ਉਹ ਜਿਹੜੇ ਨੇ ਉਹ ਵਾਇਆ ਆਮ ਆਦਮੀ ਪਾਰਟੀ bjp ਚ ਆ ਗਏ ਨੇ। ਮੇਰਾ ਕਹਿਣ ਦਾ ਮਤਲਬ ਕਿ ਪੁਰਾਣੀ ਲੀਡਰਸ਼ਿਪ ਨੂੰ ਇਨਸਿਕਿਉਰ ਨਹੀਂ ਫੀਲ ਹੁੰਦਾ ਕਿ ਅਸੀਂ ਹਾਸ਼ੀਏ 'ਚ ਨਾ ਲੱਗ ਜਾਈਏ?
ਨਹੀਂ ਨਹੀਂ, ਦੇਖੋ, ਪਰਿਵਾਰ ਵੱਧਦਾ ਚੰਗਾ ਹੁੰਦਾ ਹੈ। ਆਇਆ ਜਿਹੜੇ ਕੰਮ ਕਰਨਗੇ। ਇਹ ਰਾਜਨੀਤੀ ਦੇ ਵਿੱਚ ਕੀ ਹੈ ਕਿ ਇੱਥੇ ਸਿਰਾਂ ਦੀ ਗਿਣਤੀ ਹੁੰਦੀ ਹੈ, ਜਿਹਦੇ ਨਾਲ ਜ਼ਿਆਦਾ ਲੋਕ ਹੋਣ ਉਹਦੀ ਗਿਣਤੀ ਹੁੰਦੀ।
ਹੂੰ
ਅੱਜ ਇਹ ਲੋਕ ਆ ਰਹੇ ਨੇ ਤਾਂ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਹਵਾ ਬਣ ਰਹੀ ਹੈ।
ਤੇ ਬਾਨਵੇਂ ਐਮਐਲਏ ਚੋਂ ਕੀ ਹੁਣ ਤਾਜ਼ਾ ਤਾਜ਼ਾ ਹੋਰ ਵੀ ਆਉਂਦੇ ਨਜ਼ਰ ਆ ਰਹੇ ਲੱਗ ਆ ਰਹੇ ਲੱਗ ਰਹੇ
ਮੈਂ ਕਿਹਾ ਅਸੀਂ ਤਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਤਾਂ ਮਤਲਬ ਹੈ ਬਹੁਤ ਲੰਬੀ ਲਾਈਨ ਔਰ ਲਿਸਟ ਹੈਗੀ। ਹੁਣ ਪਾਰਟੀ ਦੇਖ ਰਹੀ ਹੈ ਕਿ ਵੀ ਠੀਕ ਹੈ, ਜਿਹੜੇ ਕੰਮ ਕਰਨ ਵਾਲੇ ਹੈ ਭਾਰਤੀ ਜਨਤਾ ਪਾਰਟੀ 'ਚ ਉਹ ਹੀ ਬੰਦੇ ਆਉਂਦੇ ਆ ਜਿਹੜੇ ਦੇਸ਼ ਹਿੱਤ ਦੇ ਵਿੱਚ ਗੱਲ ਕਰਦੇ ਆ।
ਨਹੀਂ ਨਹੀਂ ਤੇਰਾਂ ਦੇ ਤੇਰਾਂ ਦੀ ਉਮੀਦ ਨਾਲ ਲੜਦੇ ਹੋ ਸਾਰੇ ਭਾਰਤੀ ਜਨਤਾ ਪਾਰਟੀ ਦੇ।
ਦੇਖੋ, ਕੋਈ ਵੀ ਪਾਰਟੀ ਲੜਦੀ ਹੈ, ਜਿੱਧਰ ਦੀ ਉਮੀਦ ਨਾਲ ਲੜਦੀ,
ਉਹ ਮੇਰਾ ਜੀ ਜੀ ਨਹੀਂ, ਉਹ ਤੇਰਾਂ ਦੇ ਵਿੱਚ ਸੁਰਜੀਤ ਕੁਮਾਰ ਜਿਆਣੀ ਹੋਣਗੇ।
ਅਸੀਂ ਤਾਂ ਪਾਰਟੀ ਦੇ ਸਿਪਾਹੀ ਹੈਗੇ। ਪਾਰਟੀ ਆਦੇਸ਼ ਦੇਗੀ ਤਾਂ ਅਸੀਂ ਪਾਰਟੀ ਸਿਪਾਹੀ ਲੜਨ ਨੂੰ ਤਿਆਰ ਆ। ਪਾਰਟੀ ਕਿਸੇ ਹੋਰ ਨੂੰ ਆਦੇਸ਼ ਦੇਗੀ ਤੇ ਮਗਰ ਲੱਗਣ ਨੂੰ ਤਿਆਰ ਆ।
Dainik Savera ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਇਸ ਵਕਤ ਸਭ ਤੋਂ ਵੱਧ ਚਰਚਾ 'ਚ ਹੈ ਕਿਉਂਕਿ ਬਹੁਤ ਸਾਰੇ ਲੀਡਰ ਦੂਜੀਆਂ ਪਾਰਟੀਆਂ, ਸੱਤਾਧਾਰੀ ਪਾਰਟੀਆਂ, ਜਿਵੇਂ ਕਿ ਪੰਜਾਬ ਦੀ ਸੱਤਾਧਾਰੀ ਪਾਰਟੀ ਹੈ, ਉਹਦੇ ਚੋਟੀ ਦੇ leader, sitting M P, sitting M L A ਛੱਡ ਕੇ ਭਾਰਤੀ ਜਨਤਾ ਪਾਰਟੀ ਜਾ ਰਹੇ ਨੇ। ਭਾਰਤੀ ਜਨਤਾ ਪਾਰਟੀ ਦੀ ਇੱਕ ਹੰਗਾਮੀ ਮੀਟਿੰਗ ਇਸ ਵਕਤ ਪਾਰਟੀ ਦੇ ਚੰਡੀਗੜ੍ਹ ਹੈੱਡਕੁਆਟਰ 'ਚ ਚੱਲ ਰਹੀ ਹੈ। ਲੀਡਰਸ਼ਿਪ ਆਲਮੋਸਟ ਸਾਰੀ ਪਹੁੰਚੀ ਹੋਈ ਹੈ ਪੰਜਾਬ ਦੀ, ਕੇਂਦਰ ਦੀ ਲੀਡਰਸ਼ਿਪ ਵੀ ਆਈ ਹੋਈ ਹੈ, ਪਰ ਜੋ ਲੀਡਰ ਸਾਡੇ ਨਾਲ ਇਸ ਵਕਤ ਮੌਜੂਦ ਨੇ ਉਹ ਐਸੇ ਸ਼ਖਸ ਨੇ ਜਿਨ੍ਹਾਂ ਨੇ ਦੋ ਹਜ਼ਾਰ ਵੀਹ ਦੇ ਕਿਸਾਨ ਅੰਦੋਲਨ ਦੌਰਾਨ ਵੀ ਪਾਰਟੀ ਠੀਕ ਹੈ, ਪਾਰਟੀ ਦੇ ਉਹ ਵਫਾਦਾਰ ਸਿਪਾਹੀ ਰਹੇ ਨੇ ਹਮੇਸ਼ਾ ਤੋਂ, ਪਰ ਉਹਨਾਂ ਨੇ ਉਦੋਂ ਵੀ ਕਿਸਾਨਾਂ ਦੇ ਹੱਕ ਵਿੱਚ ਬੋਲਣ ਤੋਂ ਉਹ ਹਟੇ ਨਹੀਂ। ਉਹ ਨੇ ਸ਼੍ਰੀ ਸੁਰਜੀਤ ਕੁਮਾਰ ਜਿਆਣੀ। ਜਿਆਣੀ ਸਾਹਿਬ, ਤੁਹਾਡਾ Dainik Savera 'ਚ ਸਵਾਗਤ ਹੈ ਜੀ।
ਬਸ ਸਰ।
ਜਿਆਣੀ ਸਾਹਿਬ, ਖੈਰ ਹੁਣ ਦੀਆਂ ਗੱਲਾਂ ਆਪਾਂ ਬਾਅਦ 'ਚ ਕਰਾਂਗੇ। ਤੁਸੀਂ ਜਿਸ ਤਰ੍ਹਾਂ ਕਿਸਾਨ ਅੰਦੋਲਨ ਦੌਰਾਨ ਕਿਸਾਨਾਂ ਦੇ ਹੱਕ 'ਚ ਬੜਾ ਡਟ ਕੇ ਬੋਲੇ, ਤਾਂ ਤੁਹਾਨੂੰ ਲੱਗਦਾ ਨਹੀਂ ਸੀ ਡਰ ਕੇ ਕਿਤੇ ਮੇਰੇ ਖਿਲਾਫ ਪਾਰਟੀ ਕੋਈ ਐਕਸ਼ਨ ਨਾ ਲੈ ਲਵੇ ਜਾਂ ਮੇਰੀ ਸਿਆਸੀ ਭਵਿੱਖ ਦਾਅ ਤੇ ਨਾ ਲੱਗ ਜਾਏ?
ਦੇਖੋ, ਡਰ ਨਾਂ ਦੀ ਚੀਜ਼ ਤਾਂ ਸਾਡੇ ਦਿਲ ਔਰ ਦਿਮਾਗ 'ਚ ਵੀ ਨਹੀਂ ਹੈ। ਮੈਂ ਜਦੋਂ ਚੁਣਾਵ ਲੜਿਆ ਸੀ ਨਾ, ਜਦੋਂ ਕੋਈ ਲੜਨ ਨੂੰ ਤਿਆਰ ਨਹੀਂ ਸੀ, ਨੱਬੇ ਚ ਉਗਰਵਾਦ ਸੀਗਾ, ਨੱਬੇ ਇਕਾਨਵੇਂ 'ਚ ਤੇਈ ਕੈਂਡੀਡੇਟ ਉਗਰਵਾਦੀਆਂ ਨੇ ਮਾਰਤੇ ਸੀਗੇ।
ਜੀ ਜੀ ਜੀ
ਡਰ ਵਾਲੀ ਰਾਤ ਹੀ ਨਹੀਂ ਪੈਦਾ ਹੋਈ ਸੀ। ਜੋ ਗੱਲ ਹੈ ਉਹ ਕਹਿਣੀ ਹੈ, ਠੀਕ ਹੈ, ਜੋ ਸੱਚਾਈ ਹੈ ਉਹਨੂੰ ਛੁਪਾ ਨਹੀਂ ਸਕਦੇ ਅਸੀਂ, ਔਰ ਸਾਡੇ ਮੂੰਹ ਤੋਂ ਆਟੋਮੈਟਿਕ ਹੀ ਨਿਕਲਦੀ ਹੈ ਤੇ ਗੱਲ ਕਰਦੇ ਹਾਂ ਅਸੀਂ।
ਜੀ ਜੀ। ਸਿਟਿੰਗ ਐਮਪੀ, ਸਿਟਿੰਗ ਐਮਐਲਏ ਛੱਡ ਛੱਡ ਕੇ ਭਾਰਤੀ ਜਨਤਾ ਪਾਰਟੀ ਚ ਆ ਰਹੇ ਨੇ। ਉਹ ਪਾਰਟੀਆਂ ਦੋਸ਼ ਲਾ ਰਹੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਬਾਂਹ ਮਰੋੜ ਕੇ ਉਹਨਾਂ ਲੀਡਰਾਂ ਨੂੰ ਆਪਣੇ ਸ਼ਾਮਲ ਕਰਾ
ਨਹੀਂ, ਇਹ ਕਦੇ ਵੀ ਇਹੋ ਜਿਹੀ ਗੱਲ ਨਹੀਂ ਹੁੰਦੀ ਕਿ ਬਾਂਹ ਮਰੋੜੇ ਨਾ। ਤਾਂ ਦੇਖੋ, ਪ੍ਰਜਾਤੰਤਰ ਦੇਸ਼ ਵਿੱਚ ਦੇਸ਼ ਹੈ।
ਜੀ
ਹੁਣ ਲੋਕ ਜੋ ਆ ਰਹੇ ਹੈ ਸੱਤਾ, ਤੁਸੀਂ ਜਿਵੇਂ ਕਿ ਸੱਤਾ ਦੇ ਪਾਰਟੀ ਤੋਂ ਆ ਰਹੇ ਹੈ, ਦੂਸਰੇ ਆ ਰਹੇ ਹੈ, ਵੱਡੇ ਵੱਡੇ ਜਿੱਤੇ ਹੋਏ ਐਮਪੀ ਆ ਰਹੇ, ਐਮਐਲਏ ਆ ਰਹੇ ਹੈ, ਮਤਲਬ ਚੇਅਰਮੈਨ ਆ ਰਹੇ ਹੈ, ਮੰਨੇ ਪਰਮੰਨੇ ਬੰਦੇ ਜਿਹੜੇ ਆ ਰਹੇ ਹੈ, ਤਾਂ ਉਹ ਆਉਣ ਦਾ ਕਾਰਨ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਇੱਕ ਅੱਛੀ ਸੋਚ, ਦੇਸ਼ ਦੇ ਪ੍ਰਤੀ ਅੱਛੀ ਸੋਚ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕੰਮ ਕੀਤੇ ਹੈ, ਜੋ ਕੰਮ ਕੀਤੇ ਹੈ, ਉਹ ਕੰਮਾਂ ਨੂੰ ਦੇਖਦੇ ਹੋਏ ਤੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਔਰ ਹਿੰਦੁਸਤਾਨ ਦੇ ਲੋਕਾਂ ਨੂੰ ਇੱਕ ਆਸ ਹੋ ਗਈ ਹੈ ਕਿ ਅਗਰ ਕੋਈ ਪੰਜਾਬ ਨੂੰ ਬਚਾ ਸਕਦਾ ਹੈ, ਅਗਰ ਪੰਜਾਬ ਨੂੰ ਕੋਈ ਬਚਾ ਸਕਦਾ ਹੈ, ਦੇਸ਼ ਨੂੰ ਬਚਾ ਸਕਦਾ ਹੈ, ਦੇਸ਼ ਨੂੰ ਅੱਗੇ ਲੈ ਕੇ ਜਾ ਸਕਦਾ ਹੈ, ਤਾਂ ਨਰਿੰਦਰ ਮੋਦੀ ਔਰ ਭਾਰਤੀ ਜਨਤਾ ਪਾਰਟੀ, ਇਹ ਲੋਕਾਂ ਨੂੰ ਵਿਸ਼ਵਾਸ ਹੋ ਗਿਆ ਤਾਂ ਲੋਕ ਆ ਰਹੇ।
ਹੂੰ ਜੀ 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 ਜੀ। ਪੰਜਾਬ ਦੇ ਬੜੇ ਸਤਿਕਾਰਤ ਨੇਤਾ ਸਨ, ਤੁਸੀਂ ਵੀ ਬੜਾ ਉਹਨਾਂ ਦਾ ਸਤਿਕਾਰ ਕਰਦੇ ਸਨ।
ਨਹੀਂ, ਇਹ ਗੱਲ ਨਹੀਂ ਹੈ। ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਤਾਂ ਪੂਰਾ ਹਿੰਦੁਸਤਾਨ ਕੀ ਹੈ, ਆਲ ਵਰਲਡ ਸਾਰੇ ਉਹਨਾਂ ਦੀ ਕਦਰ ਕਰਦੇ ਸੀ। ਉਹਨਾਂ ਦੇ ਵਿਚਾਰ ਅੱਛੇ ਸੀਗੇ, ਸੁਭਾਅ ਅੱਛਾ ਸੀਗਾ ਔਰ ਵਿਧਾਨ ਸਭਾ 'ਚ ਬੋਲਦੇ ਸੀ ਜਾਂ ਕੋਈ ਗੱਲ ਕਰਦੇ ਸੀ ਤਾਂ ਉਹ ਕਿਸਾਨ ਦੀ ਵੀ ਚਿੰਤਾ ਕਰਦੇ ਸੀ, ਉਹ ਮਤਲਬ ਪੰਜਾਬ ਦੀ ਵੀ ਚਿੰਤਾ ਕਰਦੇ ਸੀ ਤੇ ਉਹਨਾਂ ਨੇ ਬੜਾ ਡਿਵੈਲਪਮੈਂਟ ਦੇ ਜਿਹੜੇ ਕੰਮ ਕੀਤੇ ਬਾਦਲ ਸਾਹਿਬ ਨੇ ਔਰ ਉਹਨਾਂ ਦੇ ਸੋਚ ਔਰ ਵਿਚਾਰ ਨਾਲ ਲੋਕ ਅੱਛੇ ਸੀ, ਉਹਨਾਂ ਦੀ ਕਦਰ ਕਰਦੇ ਸੀ।
ਜੀ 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 ਜੀ
ਅੱਜ ਉਹ ਗੱਲ ਉਹਦੇ ਵਿੱਚ ਗੱਲ ਜਿਹੜੀ ਲੋਕਾਂ ਨੂੰ ਨਜ਼ਰ ਨਹੀਂ ਆਉਂਦੀ, ਤਾਂ ਇਸ ਕਰਕੇ ਥੋੜੀ ਪ੍ਰੋਬਲਮ ਆ ਰਹੀ ਹੈ।
ਹੂੰ। ਪਰ ਲੱਗਦਾ ਕਿ ਨੁਕਸਾਨ ਦੋਵਾਂ ਨੂੰ ਹੋਇਆ, ਦੋਵਾਂ ਧਿਰਾਂ ਨੂੰ ਹੋਏਗਾ। ਇਕੱਠੇ ਹੋ ਕੇ ਲੜਦੇ ਤਾਂ ਬੜਾ ਫਰਕ ਪੈਣਾ ਸੀਗਾ, ਜਿਵੇਂ ਕਿ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਨੁਕਸਾਨ ਝੱਲਣਾ ਪਿਆ ਦੋਵਾਂ ਪਾਸਿਆਂ ਤੋਂ।
ਨਹੀਂ ਕਰ ਤੇ ਦੇਖੋ, ਗੱਲ ਸੀ ਕਿ ਕਿ ਲੋਕ ਆਮ ਆਵਾਮ ਦੀ ਅ, ਲੋਕਾਂ ਦੀ ਆਵਾਜ਼ ਸੀ ਵੀ ਇਕੱਠੇ ਹੋ ਜਾਣ।
ਹਾਂ, ਇਹ ਇਹ ਤਾਂ ਮਹਿਸੂਸ ਕਰਦੇ ਹੋ ਨਾ?
ਤੇ ਹਨਾ, ਇਹ ਤਾਂ ਆਮ ਆਵਾਮ ਪੰਜਾਬ ਦੇ ਲੋਕਾਂ ਦੀ ਕਿਉਂ ਸੀ ਕਿ ਉਹ ਆਮ ਆਦਮੀ ਪਾਰਟੀ ਤੋਂ ਦੁਖੀ ਸੀ। ਅੱਜ ਲਾਅ ਐਂਡ ਆਰਡਰ ਨਹੀਂ ਹੈ, ਅੱਜ ਕੋਈ ਬੰਦਾ ਸੇਫ ਨਹੀਂ ਹੈ, ਅੱਜ ਆਪਣਾ ਫੋਨ ਵੀ ਕੋਈ ਬੰਦਾ ਜੀ ਅਗਰ ਨੰਬਰ ਫੀਡ ਨਹੀਂ ਹੈ ਤਾਂ ਫੋਨ ਉਠਾਉਂਦਾ ਨਹੀਂ।
ਹੂੰ
ਕਿਹਦੇ ਕੋਲ ਫਰੋਤੀ, ਕਿੰਨੇ ਬੰਦਿਆਂ ਕੋਲੋਂ ਅੱਜ ਵੀ ਫਰੋਤੀ ਔਰ ਕਿੰਨੇ ਕੋਲ ਫਰੋਤੀ ਲਈ ਗਈ ਹੈ। ਕੋਈ ਭੈਣ ਬੇਟੀ ਸੇਫ ਨਹੀਂ ਹੈ।
ਮਤਲਬ ਹੈ ਅੱਜ ਮੋਟਰਸਾਈਕਲ ਕੋਈ ਲੈ ਕੇ ਜਾਂਦਾ ਹੈ, ਚੋਰੀ, ਡਾਕੇ, ਮਤਲਬ ਲੋਕਾਂ ਦੇ ਇੱਕ ਖੋਫ ਹੈ, ਡਰ ਸੀ ਔਰ ਕੋਈ ਵਿਕਾਸ ਨਾਂ ਦੀ ਚੀਜ਼ ਨਹੀਂ ਹੋਈ।
ਜੀ
ਔਰ ਇਹਨਾਂ ਨੇ ਜਿੰਨੀਆਂ ਗੱਲਾਂ ਕੀਤੀਆਂ, ਵੱਧ ਚੜ੍ਹ ਕੇ ਗੱਲਾਂ ਕੀਤੀਆਂ, ਉਹ ਇਹਨਾਂ ਦੇ ਮੂੰਹ ਤੇ ਪੈ ਰਹੀ ਹੈ ਕਿ ਇਹ ਵੀ ਉੱਪਰ ਮੂੰਹ ਕਰਕੇ ਥੁੱਕੇ ਉੱਤੇ ਪਏ।
ਜੀ ਹੂੰ
ਇਹਨਾਂ ਜਿਹੜੀ ਗੱਲਾਂ ਕਹੀਆਂ, ਇਹ ਕਹਿੰਦੇ ਸੀਗੇ ਭਗਵੰਤ ਮਾਨ ਜੀ ਕਿ ਦੇਖੋ ਜੀ, ਬਾਦਲ ਸਾਹਿਬ ਨੇ ਤਾਂ ਫੋਟੋ ਭਾਂਡਿਆਂ ਤੇ ਲਾਤੀ, ਜਦੋਂ ਨੂੰਹ ਰਾਣੀ ਭਾਂਡਿਆਂ ਮਾਂਜੂਗੀ ਤੇ ਘੁੰਘਟ ਕੱਢ ਕੇ ਮਾਂਜੂ। ਇਹ ਜੀ ਗੱਲਾਂ ਇਹਨਾਂ ਨੇ ਕੀਤੀਆਂ ਤਾਂ ਲੋਕ ਵੋਟ ਦੇਖਦੇ ਨੇ, ਉਹ ਚੀਜ਼ ਦੇਖਦੇ ਨੇ ਤੇ ਲੋਕ ਟਿੱਚਰ ਕਰਦੇ ਨੇ ਵੀ ਦੇਖੋ ਤੁਸੀਂ ਕਹਿੰਦੇ ਕੀ ਸੀਗੇ, ਕਰਦੇ ਕੀ ਹੋ। ਬੰਦਾ ਜੋ ਕਹਿੰਦਾ ਉਹ ਨਾ ਕਰੇਗਾ ਨਾ ਤਾਂ ਉਹਦਾ ਰੈਪੂਟੇਸ਼ਨ ਪਬਲਿਕ ਦੇ ਵਿੱਚ, ਮਨੋਬਲ, ਸਾਰੀ ਚੀਜ਼ ਉਹਦੀ ਗਿਰਦੀ ਹੈ। ਤਾਂ ਇਹਨਾਂ ਦੇ ਜਿਹੜੇ ਹੈ ਨਾ, ਇਹ ਲੋਕਾਂ ਦੇ ਨਜ਼ਰਾਂ ਤੋਂ ਗਿਰ ਚੁੱਕੇ ਨੇ।
ਜੀ।
ਸਿਆਣਿਆਂ ਨੇ ਕਿਹਾ ਕਿ ਬੰਦਾ ਠੋਕਰ ਖਾ ਕੇ ਗਿਰ ਜੇ ਖੜਾ ਹੋ ਜਾਂਦਾ, ਔਰ ਜਿਹੜਾ ਬੰਦਾ ਬੰਦੇ ਨਜ਼ਰਾਂ ਤੋਂ ਗਿਰ ਜੇ ਉਹ ਖੜਾ ਨਹੀਂ ਹੁੰਦਾ।
ਜਿਆਣੀ ਸਾਹਿਬ, ਜਿਵੇਂ ਮੈਂ ਸਟਾਰਟਿੰਗ 'ਚ ਹੀ ਗੱਲ ਕੀਤੀ ਹੈ, ਤੁਹਾਡੇ ਸੁਭਾਅ ਨੂੰ ਅਸੀਂ ਜਾਣਦੇ ਹਾਂ, ਤੁਸੀਂ ਉਸ ਦੋ ਹਜ਼ਾਰ ਵੀਹ 'ਚ ਵੀ ਕਿਸਾਨਾਂ ਦੇ ਹੱਕ 'ਚ ਨਿਰਪੱਖ ਹੋ ਕੇ ਬੋਲਦੇ ਰਹੇ, ਹਾਲਾਂਕਿ ਪਾਰਟੀ ਦੇ ਅਨੁਸ਼ਾਸਨ 'ਚ ਬੋਲਦੇ ਰਹੇ, ਪਰ ਹੁਣ ਜਦੋਂ ਪਾਰਟੀ ਕੋਲ ਨਵੀਂ ਲੀਡਰਸ਼ਿਪ ਆ ਚੁੱਕੀ ਹੈ, ਬਹੁਤ ਸਾਰੀ congress ਦੀ ਲੀਡਰਸ਼ਿਪ ਆ ਚੁੱਕੀ ਹੈ, congress ਦੇ ਲੀਡਰ ਜਿਹੜੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਨੇ, ਉਹ ਜਿਹੜੇ ਨੇ ਉਹ ਵਾਇਆ ਆਮ ਆਦਮੀ ਪਾਰਟੀ bjp 'ਚ ਆ ਗਏ ਨੇ। ਮੇਰਾ ਕਹਿਣ ਦਾ ਮਤਲਬ ਕਿ ਪੁਰਾਣੀ ਲੀਡਰਸ਼ਿਪ ਨੂੰ ਇਨਸਿਕਿਉਰ ਨਹੀਂ ਫੀਲ ਹੁੰਦਾ ਕਿ ਅਸੀਂ ਹਾਸ਼ੀਏ 'ਚ ਨਾ ਲੱਗ ਜਾਈਏ, ਕਿਉਂਕਿ ਤੁਸੀਂ ਪੁਰਾਣੇ ਲੀਡਰ ਹੋ?
ਨਹੀਂ ਨਹੀਂ, ਦੇਖੋ ਅਸੀਂ ਨਹੀਂ, ਸਾਨੂੰ ਕੋਈ ਫੀਲ ਨਹੀਂ ਹੁੰਦਾ ਜੀ। ਪਰਿਵਾਰ ਵੱਧਦਾ ਚੰਗਾ ਹੁੰਦਾ ਹੈ। ਆਇਆ ਜਿਹੜੇ ਕੰਮ ਕਰਨਗੇ। ਇਹ ਰਾਜਨੀਤੀ ਦੇ ਵਿੱਚ ਕੀ ਹੈ ਕਿ ਇੱਥੇ ਸਿਰਾਂ ਦੀ ਗਿਣਤੀ ਹੁੰਦੀ ਹੈ, ਜਿਹਦੇ ਨਾਲ ਜ਼ਿਆਦਾ ਲੋਕ ਹੋਣ ਉਹਦੀ ਗਿਣਤੀ ਹੁੰਦੀ।
ਹੂੰ
ਅੱਜ ਇਹ ਲੋਕ ਆ ਰਹੇ ਨੇ ਤਾਂ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਹਵਾ ਬਣ ਰਹੀ ਹੈ। ਹਰੇਕ ਬੰਦਾ ਸੋਚਦਾ ਯਾਰ ਕੋਈ ਤਾਂ ਕਾਰਨ ਹੋਣਾ ਹੈ ਵੀ ਇੱਕ ਜਿੱਤਿਆ ਹੋਇਆ ਐਮਪੀ ਗਿਆ, ਕੋਈ ਕਾਰਨ ਹੋਣਾ ਕੋਈ ਐਮਐਲਏ ਗਿਆ, ਕੋਈ ਕਾਰਨ ਹੋਣਾ ਹੈ ਕਿ ਬਿੱਟੂ ਗਿਆ, ਕੋਈ ਕਾਰਨ। ਉਹ ਲੋਕ ਸੋਚਦੇ, ਫਿਰ ਉਹ ਲੋਕ ਉਸ ਵਿਚਾਰ ਤੇ ਆ ਜਾਂਦੇ ਆ ਵੀ ਅਸੀਂ ਉਹ ਸੋਚਣ ਲੱਗਦੇ, ਫਿਰ ਉਹਨਾਂ ਨੂੰ ਗੱਲ ਮਿਲ ਜਾਂਦੀ, ਫਿਰ ਕਹਿੰਦੇ ਠੀਕ ਹੈ ਬਈ ਸਾਡੀ ਸੋਚ ਗਲਤ ਸੀ, ਭਾਰਤੀ ਜਨਤਾ ਪਾਰਟੀ ਸੋਚ ਸੀ, ਫਿਰ ਉਹ ਲੋਕ ਉਸ ਟਰੈਕ ਤੇ ਆ ਜਾਂਦੇ।
ਬੜਾ ਤੁਸੀਂ ਪੋਜ਼ਿਟਿਵ ਇਸ ਗੱਲ ਨੂੰ ਲਿਆ ਹੈ। ਤੇ ਜੇਕਰ ਅਸੀਂ ਹੁਣ ਅਕਾਲੀ ਦਲ ਦੇ ਬੰਦਿਆਂ ਨਾਲ ਗੱਲ ਕਰਦੇ ਹਾਂ, ਕਹਿੰਦੇ ਚਲੋ ਜੀ ਅਸੀਂ ਕਿਹੜਾ ਦੋ ਹਜ਼ਾਰ ਚੌਵੀ ਦੀ ਲੜਾਈ ਲੜ ਰਹੇ ਹਾਂ, ਤੇਰਾਂ ਤੇਰਾਂ ਐਮਪੀਆਂ ਨੇ ਜਿੱਤ ਕੇ ਕਿਹੜਾ ਪ੍ਰਧਾਨ ਮੰਤਰੀ ਬਣਾ ਦੇਣਾ ਹੈ। ਤਾਂ ਚਲੋ ਇੱਕ ਨਜ਼ਰੀਏ ਤੋਂ ਗੱਲ ਵੀ ਠੀਕ ਹੈ ਉਹਨਾਂ ਦੀ। ਤਾਂ ਤੁਹਾਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਜਿਸ ਤਰ੍ਹਾਂ ਪਰਿਵਾਰ ਵਧਿਆ ਹੈ, ਜਿਸ ਤਰ੍ਹਾਂ ਤੁਸੀਂ ਉਸ ਨੂੰ ਬੜੇ ਹਾਂ ਪੱਖੀ ਰੂਪ ਚ ਲਿਆ, ਉਸ ਨਜ਼ਰੀਏ ਤੋਂ ਲਿਆ ਹੈ, ਕੀ ਭਾਰਤੀ ਜਨਤਾ ਪਾਰਟੀ ਹੁਣ ਇਕੱਲੇ ਤੌਰ ਤੇ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੀ ਹੈ?
ਹੂੰ। ਨਹੀਂ, ਪਾਰਟੀਆਂ ਨੇ ਤਿਆਰੀ ਕਰਨੀ ਹੁੰਦੀ ਹੈ ਔਰ ਪਾਰਟੀਆਂ ਨੇ ਕੀ ਕਰਨਾ ਹੁੰਦਾ ਦੋ ਹਜ਼ਾਰ ਸਤਾਈ ਉਸ ਤੋਂ ਅੱਗੇ ਵੀ ਪਾਰਟੀਆਂ ਨੇ ਇਲੈਕਸ਼ਨ ਦਾ ਕੰਮ ਹੁੰਦਾ ਹੈ, ਸਰਕਾਰ ਬਣਾਉਣ ਦਾ ਕੰਮ ਹੈ, ਲੋਕਾਂ ਦੀ ਗੱਲ ਜਿਹੜੇ ਵਾਅਦੇ ਕੀਤੇ ਪੂਰੇ ਕਰਨ ਦੀ ਗੱਲ ਹੁੰਦੀ ਹੈ, ਕੋਈ ਨਵਾਂ ਕੰਮ ਤਾਂ ਨਹੀਂ ਕਰ ਰਹੇ।
ਨਹੀਂ ਜੀ, ਦੋ ਹਜ਼ਾਰ ਸਤਾਈ ਨੂੰ ਕੀ ਸੋਚ ਰਹੇ ਹੋ? ਨਹੀਂ ਜੀ, ਮੈਂ ਇਹ ਸਵਾਲ ਇਹ ਇਸ ਪਾਸੇ ਤੋਂ ਲੈ ਰਿਹਾ ਹੈ ਕਿ ਇਕੱਲੇ ਤੌਰ ਦੇ ਉੱਤੇ ਹੁਣ ਲੱਗਦਾ ਕਿ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਦੋ ਹਜ਼ਾਰ ਸਤਾਈ ਚ ਸਰਕਾਰ ਬਣਦੀ ਨਜ਼ਰ ਆ ਰਹੀ ਹੈ, ਜਿਸ ਤਰ੍ਹਾਂ ਦਾ ਪਰਿਵਾਰ ਵਧਿਆ, ਵੱਡੀ ਲੀਡਰਸ਼ਿਪ ਮਿਲੀ ਹੈ?
ਤੁਹਾਨੂੰ ਰਿਜ਼ਲਟ ਹੁਣੇ ਆ ਜਾਊਗਾ ਪਾਰਲੀਮੈਂਟ 'ਚ ਜਦੋਂ ਸੀਟਾਂ ਆਉਣਗੀਆਂ, ਜੋ ਲੋਕ ਹੁਣ ਜਦੋਂ ਢੋਲ ਵੱਜੇਗਾ, ਤੁਸੀਂ ਦੇਖੋ ਲੋਕ ਘੁੰਗਰੂ ਪਾ ਪਾ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਆਣਗੇ।
ਹਾਂਜੀ
ਉਹਦਾ ਪਤਾ ਮਤਲਬ ਕੀ ਹੈ ਕਿ ਸਮੇਂ ਦੀ ਬਾੜ ਜਿਹੜੀ ਨਾ, ਸਮੇਂ ਦੀ ਗੱਲ ਜਿਹੜੀ ਹੈ, ਕਹਿੰਦੇ ਆ ਬਾੜ ਹੀ ਦੱਸ ਦਿੰਦੀ ਹੈ, ਬਾੜ ਵੀ ਹਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਆਸਾਰ ਜਿਹੜੇ ਹੈ ਪਾਰਟੀ ਸਤਾਈ ਦੇ ਵੀ ਹੈ, ਇਹਦੇ ਵਿੱਚ ਸਤਾਈ ਵੀ ਇਨਰੋਲਡ ਹੈ ਕਿ ਜਦੋਂ ਪਾਰਲੀਮੈਂਟ ਸੀਟਾਂ ਜਿੱਤਾਂਗੇ, ਲੋਕ ਸਾਡੇ ਨਾਲ ਜੁੜਨਗੇ, ਸਤਾਈ ਦੇ ਵਿੱਚ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣੇਗੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਕੁੱਲ ਮਿਲਾ ਕੇ ਮੈਂ ਇਹ ਕਹਿਣਾ ਚਾਹ ਰਿਹਾ ਕਿ ਬਾਨਵੇਂ ਐਮਐਲਏ ਚੋਂ ਕੀ ਹੁਣ ਤਾਜ਼ਾ ਤਾਜ਼ਾ ਹੋਰ ਵੀ ਆਉਂਦੇ ਨਜ਼ਰ ਆ ਰਹੇ ਲੱਗ ਰਹੇ ਨੇ?
ਮੈਂ ਕਿਹਾ ਅਸੀਂ ਤਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਤਾਂ ਮਤਲਬ ਹੈ ਬਹੁਤ ਲੰਬੀ ਲਾਈਨ ਔਰ ਲਿਸਟ ਹੈਗੀ। ਹੁਣ ਪਾਰਟੀ ਦੇਖ ਰਹੀ ਹੈ ਕਿ ਵੀ ਠੀਕ ਹੈ, ਜਿਹੜੇ ਕੰਮ ਕਰਨ ਵਾਲੇ ਹੈ ਭਾਰਤੀ ਜਨਤਾ ਪਾਰਟੀ, ਉਹ ਹੀ ਬੰਦੇ ਆਉਂਦੇ ਆ ਜਿਹੜੇ ਦੇਸ਼ ਹਿੱਤ ਦੇ ਵਿੱਚ ਗੱਲ ਕਰਦੇ ਆ, ਜਿਹੜੇ ਦੇਸ਼ ਨਾਲ ਪਿਆਰ ਕਰਦੇ ਆ, ਜਿਹੜੇ ਸਮਾਜ ਨਾਲ ਪਿਆਰ ਕਰਦੇ ਆ, ਉਹ ਹੀ ਆਉਂਦੇ ਆ, ਬਾਕੀ ਨਹੀਂ ਕੋਈ ਆਉਂਦਾ ਭਾਰਤੀ ਜਨਤਾ ਪਾਰਟੀ।
ਹੁਣ ਪਾਰਟੀ, ਆਖਰੀ ਸਵਾਲ ਲੈ ਰਿਹਾ ਜੀ ਕਿ ਪਾਰਟੀ ਹੁਣ ਤੇਰਾਂ ਦੀ ਤੇਰਾਂ ਸੀਟਾਂ ਤੇ ਆਪ ਲੜਦੀ ਹੈ, ਤੇਰਾਂ ਦੀ ਤੇਰਾਂ ਸੀਟਾਂ ਤੇ ਆਪ ਲੜਦੀ ਹੈ ਜਦੋਂ ਪਾਰਟੀ, ਤਾਂ ਉਹ ਤੇਰਾਂ ਜਿੱਤਣ ਦੀ ਉਮੀਦ ਨਾਲ ਲੜਦੇ ਨੇ?
ਹਾਂਜੀ, ਨਹੀਂ, ਜਿੱਤਣ ਦੀ ਉਮੀਦ ਨਾਲ ਤਾਂ ਕੋਈ ਆਜ਼ਾਦ ਖੜਿਆ, ਉਹ ਵੀ ਕਹਿੰਦਾ ਮੈਂ ਜਿੱਤਾਂਗਾ।
ਨਹੀਂ ਨਹੀਂ, ਤੇਰਾਂ ਦੇ ਤੇਰਾਂ ਜਿੱਤਣ ਦੀ ਉਮੀਦ ਨਾਲ ਲੜਦੇ ਹੋ ਸਾਰੇ ਭਾਰਤੀ ਜਨਤਾ ਪਾਰਟੀ ਦੇ।
ਦੇਖੋ, ਕੋਈ ਵੀ ਪਾਰਟੀ ਲੜਦੀ ਹੈ, ਉਹ ਜਿੱਤਣ ਦੀ ਉਮੀਦ ਨਾਲ ਲੜਦੀ।
ਉਹ ਮੇਰਾ ਜੀ ਜੀ ਨਹੀਂ, ਉਹ ਤੇਰਾਂ ਦੇ ਵਿੱਚ ਸੁਰਜੀਤ ਕੁਮਾਰ ਜਿਆਣੀ ਹੋਣਗੇ?
ਨਹੀਂ, ਦੇਖੋ, ਉਹ ਤਾਂ ਪਾਰਟੀ, ਅਸੀਂ ਤਾਂ ਪਾਰਟੀ ਦੇ ਸਿਪਾਹੀ ਹੈਗੇ ਹਾਂ। ਅਸੀਂ ਤਾਂ ਪਾਰਟੀ ਦੇ ਅਸੀਂ ਤਾਂ ਪਾਰਟੀ ਦੇ ਸਿਪਾਹੀ ਹੈਗੇ ਹਾਂ। ਪਾਰਟੀ ਆਦੇਸ਼ ਦੇਗੀ ਤਾਂ ਅਸੀਂ ਪਾਰਟੀ ਸਿਪਾਹੀ ਲੜਨ ਨੂੰ ਤਿਆਰ ਆ। ਪਾਰਟੀ ਕਿਸੇ ਹੋਰ ਨੂੰ ਆਦੇਸ਼ ਦੇਗੀ, ਉਹਦੇ ਮਗਰ ਲੱਗਣ ਨੂੰ ਤਿਆਰ ਆ।
ਜੀ ਧੰਨਵਾਦ ਜਿਆਣੀ ਸਾਹਿਬ, DainikSavera ਨੂੰ ਸਮਾਂ ਦੇਣ ਵਾਸਤੇ ਬਹੁਤ ਸ਼ੁਕਰੀਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।